ਕਰਜਾ ਜਿਹੜਾ ਮਾੜਾ ਮੋਟਾ ਹੈਗਾ ਲਾ ਲਓ ਬਹੁਤਾ ਨਹੀਂ ਤੇ ਘੱਟੋ ਘੱਟ 2-2 4-4 ਕਿੱਲੇ ਆਪਣੇ ਨਾਂ ਤੇ ਖਰੀਦ ਕੇ ਰੱਖੋ ਜਦੋਂ ਮਿੱਟੀ ਨਾਲੋਂ ਟੁੱਟ ਗੇ ਨਾ ਪੱਲੇ ਕੁਝ ਨਹੀਂ ਰਹਿਣਾ ਪੰਜਾਬੀ ਅੱਗੇ ਵੀ ਬਾ ਸਭ ਤੋਂ ਪਹਿਲਾਂ ਦੁਆਬਾ ਬਾਹਰ ਆਇਆ ਦੁਆਬੇ 'ਚ ਇੱਕ ਬੰਦਾ ਹੁੰਦਾ ਹੁੰਦਾ ਸੀ ਇੱਥੋਂ ਨੇ ਪੈਸੇ ਕਮਾਉਣੇ ਉੱਥੇ ਲੋਕਾਂ ਨੇ ਘਰ ਬਣਾ ਲਿਆ ਕੋਠੀ ਬਣਾਲੀ ਪ੍ਰਾਪਰਟੀ ਬਣਾਲੀ ਉਹ ਵਧੀਆ ਸੀ ਹੁਣ ਕੀ ਹੋਇਆ ਹਾਈਲੈਂਡ ਦਾ ਪੇਪਰ ਦੇ ਕੇ ਤੂੰ ਹੀ ਆਏ ਜੇ ਮਾਂ ਲਿਆਂਦੀ ਪਿਓ ਲਿਆਂਦਾ ਚੱਲ ਪਾਪਾ ਵਿੱਚ ਸਾਰੀ ਜ਼ਮੀਨ ਫੇਰ ਇੱਥੇ ਆ ਗਏ ਇੱਥੇ ਤੁਹਾਨੂੰ ਪਤਾ ਹੀ ਕਿੱਦਾਂ ਗੁਜ਼ਾਰਾ ਹੈ ਉੱਥੇ ਭਾਵੇਂ ਮਰਲਾ ਜ਼ਮੀਨ ਖਰੀਦ ਕੇ ਰੱਖੋ ਜ਼ਰੂਰ ਖਰੀਦੋ ਜਿਹੜੇ ਇੱਥੋਂ ਦੇ ਸਿਟੀਜਨ ਆ ਉਹ ਵੀ ਉੱਥੇ ਖਰੀਦੋ ਜਿਹੜੇ ਅਜੇ ਆਏ ਹੋ ਇਹ ਮਨ 'ਚ ਏਮ ਬਣਾ ਕੇ ਰੱਖੋ ਵੀ ਜ਼ਮੀਨ ਉੱਥੇ ਖਰੀਦਣੀਆਂ ਚੰਗੇ ਨਹੀਂ ਲੱਗਾਂਗੇ ਸ਼ਹੀਦਾਂ ਦੀ ਧਰਤੀ ਹੋਵੇ ਤੇ ਭਈਏ ਪਾਣ ਠੁੱਕਦੇ ਫਿਰਨ ਉਸ ਧਰਤੀ ਉੱਤੇ ਮੈਂ ਲੈਸਟਰ ਗਿਆ ਲੈਸਟਰ ਦੇ ਬਾਜ਼ਾਰਾਂ 'ਚ ਤੁਸੀਂ ਅੱਜ ਵੀ ਪਾਣ ਥੁੱਕਿਆ ਵੇਖ ਸਕਦੇ ਹੋ ਉਹ ਬੰਦੇ ਦੇ ਇੱਥੇ ਆ ਕੇ ਨਹੀਂ ਟਲੇ ਤੁਹਾਡੀ ਧਰਤੀ ਦੇ ਕਿੰਨੇ ਕਿ ਸਕੇ ਹੋਣਗੇ ਤੁਸੀਂ ਲੈਸਟਰ ਜਿੱਥੇ ਗੁਰਦੁਆਰਾ ਗੁਰੂ ਤੇਗ ਬਹਾਦਰੋ ਦੇ ਲਾਗੇ-ਲਾਕੇ ਬਾਜ਼ਾਰ ਜਿਹੜੇ ਛੋਟੇ-ਛੋਟੇ ਪਿੰਡ ਜਿਹਾ ਹੀ ਬਣਿਆ ਉਹਨਾਂ ਬਾਜ਼ਾਰਾਂ 'ਚ ਲੰਘੋ ਉੱਥੇ ਪੰਜਾਬੀ 'ਚ ਬੋਰਡ ਲੱਗੇ ਤੁਸੀਂ ਪੜ੍ਹ ਲਿਓ ਭਾਵੇਂ ਜਾ ਕੇ ਮੈਂ ਤੇ ਪੜਿਆ ਇੱਥੇ ਪਾਣ ਥੁੱਕਣਾ ਮਨਾ ਹੈ ਇੰਗਲੈਂਡ 'ਚ ਲਿਖਿਆ ਹੈ ਹੈਰਾਨ ਹੋਇਆ ਮੈਂ ਕਿ ਵਾਕਿਓ ਕੰਦ ਇੱਥੇ ਵੀ ਆ ਗਿਆ ਲੈ ਕੇ ਆਏ ਪਰ ਸਰਦਾਰਾਂ ਨੇ ਜਿੱਥੇ ਵੀ ਗਏ ਆ ਕਾਮਯਾਬੀ ਦੇ ਝੰਡੇ ਗੱਡੇ ਆ ਤੁਸੀਂ ਇੱਥੇ ਆਏ ਹੋ ਤੁਸੀਂ ਹਰ ਜਗ੍ਹਾ ਦੇ ਉੱਤੇ ਸਟੈਂਡ ਕਰਦੇ